ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੇ? ਠੀਕ ਠਾਕ ਜੇ? ਲੋ ਜੀ, ਅੱਜ ਆਪਾਂ ਉੱਠ ਗਏ ਜੇ ਟਾਈਮ ਨਾਲ ਈ, ਆਏ ਆਂ ਬਿਆਸ ਭਾਈ ਨੂੰ ਛੱਡਣ। ਭਾਈ ਨੂੰ ਛੱਡਣ ਆਏ ਆਂ ਤੇ ਚੈੱਕ ਕਰੋ ਤੁਸੀਂ ਰੇਲਵੇ ਸਟੇਸ਼ਨ। ਆ ਜਾਓ, ਤੁਹਾਨੂੰ ਮਿਲਾਉਂਦੇ ਆਂ ਭਾਜੀ ਨਾਲ ਤੇ ਇੱਕ ਬੰਦੇ ਹੋਰ ਨਾਲ। ਸਟਾਰ ਬੰਦਾ ਆਪਾਂ ਨੂੰ ਬਹੁਤ ਘੱਟ ਈ ਮਿਲਦਾ, ਉਹ ਰਾਤ ਦਾ ਆਇਆ ਵਾ ਤੇ ਮੈਂ ਕਿਹਾ ਚਲੋ ਵਲੌਗ ਬਣਾਉਂਦੇ ਨਾਲ ਤੇ ਨਾਲੇ ਭਰਾ ਨੂੰ ਮਿਲਦੇ ਆਂ। ਹੈਲੋ ਵੀਰ, ਕਿੱਧਰ ਧਿਆਨ ਵਾ? ਚੈੱਕ ਕਰੋ ਤੁਸੀਂ, ਬਹੁਤ ਘੱਟ ਦਰਸ਼ਨ ਦਿੰਦਾ ਭਰਾ, ਆਇਆ ਕੱਲ੍ਹ ਦਾ ਆਪਣੇ ਕੋਲ। ਸਟਾਰ ਆ ਨਾ, ਫਿਰ ਵੱਡਿਆਂ ਬੰਦਿਆਂ ਨਾਲ ਰਹਿੰਦਾ, ਢਿੱਲੋਂ ਭਾਜੀ ਹੁਣਾਂ ਨਾਲ, ਤਾਂ ਕਰਕੇ ਹੁਣ ਐਨੂੰ ਵੀ ਨਹੀਂ ਵੇਖਣ ਡਿਆ। ਚੈੱਕ ਕਰੋ ਤੁਸੀਂ ਬਿਆਸ ਰੇਲਵੇ ਸਟੇਸ਼ਨ। ਤੇ ਭਈਆ ਈ ਬੜਾ ਵਾ, ਜ਼ਿਆਦਾ ਭਈਆ ਈ ਆ। ਹਾਂਜੀ ਭਾਜੀ, ਕਿੱਦਾਂ ਦਾ ਲੱਗਣ ਡਿਆ ਫਿਰ? ਹੈਂ? ਓਦਾਂ ਇੰਨਾ ਹੱਸਦੇ ਤੇ ਅੱਜ ਮੂੰਹ ਵੇਖ, ਅੱਜ ਜਾਣਾ ਤੇ ਅੱਜ ਮੂੰਹ ਵੇਖ। ਕੋਈ ਨਹੀਂ, ਫੋਨ ਫਾਨ ਤੇ ਕਰਨਾ ਈ ਆ। ਉਹ ਕਿੱਧਰ ਚਲੇ ਗਏ ਦੂਜੇ? ਆਪਣੀ ਕਦੋਂ ਕੁ ਆਉਣੀ ਟ੍ਰੇਨ? 6:15 ਤੇ। ਚਲੋ ਜੀ, ਮਿਲਦੇ ਆਂ, ਇਦਾਂ ਈ ਗੱਲਬਾਤ ਕਰਦੇ ਆਂ ਆਪਾਂ ਅੱਜ। ਅੱਜ ਦਾ ਵਲੌਗ ਕਰਤਾ ਸ਼ੁਰੂ ਤੇ ਮੰਨਾ ਵੀਰ ਆਇਆ ਵਾ ਤੇ ਕਰਾਉਂਦੇ ਇਹਨੂੰ ਇੰਜੋਇਮੈਂਟ ਅੱਜ। ਹੱਥ ਦੇ ਦੀਂ ਟ੍ਰੇਨ, ਜਦੋਂ ਟ੍ਰੇਨ ਆ ਗਈ, ਠੀਕ ਆ ਭਾਜੀ, ਮਿੰਟੋ ਮਿੰਟ ਚੜ੍ਹ ਜਾਣਗੇ। ਤਿਆਰੀ ਯੋਧਿਆਂ ਦੀ ਪੂਰੀ ਤਿਆਰੀ ਆ ਫਿਰ ਆਉਣ ਵਾਲੀ ਤੇ 11 ਹੋ ਗਏ ਨੇ, ਤਸਮੇ ਤੁਸਮੇ ਬੰਨ੍ਹ ਲਓ ਇੱਕ ਵਾਰੀ। ਹੈਂ ਭਾਊ, ਇੱਧਰ ਤੂੰ ਦੱਸ। ਬੈਲਟਾਂ ਬੁਲਟਾਂ ਲਾ ਲਓ ਆਪਣੀਆਂ। ਆਹੋ ਭਾਜੀ, ਮੈਂ ਤਸਮੇ ਤੁਸਮੇ ਬੰਨ੍ਹ ਲਓ, ਲੈ ਤੁਸੀਂ ਤੇ ਚੱਪਲ ਪਾਈ ਆ। ਹੱਥ ਦੇ ਦੀਂ, ਹੱਥ ਦੇ ਦੀਂ ਟ੍ਰੇਨ ਨੂੰ। ਆ ਗਈ ਟ੍ਰੇਨ ਭਾਜੀ ਹੁਣਾਂ ਦੀ।
ਆ ਕੇ ਮਿਲਦੇ ਆ।
ਠੀਕ ਆ, ਠੀਕ ਆ, ਠੀਕ ਆ ਫਿਰ। ਕੋਈ ਨਹੀਂ, ਫੋਨ ਕਰ ਦਿਓ ਜਾ ਕੇ। ਦੂਜੇ ਦਾ ਵੀ ਹੱਥ ਖੜ੍ਹਾ ਕਰਾ, ਕਿੱਧਰ ਚਲ ਗਿਆ ਵਾ? ਠੀਕ ਆ।
ਲੈ ਗੁਰੂਆ, ਭਾਈ ਦਾ ਮੂੰਹ ਬੜਾ ਹੋਰ ਤਰ੍ਹਾਂ ਦਾ ਬਣਿਆ ਏ। ਵਧੀਆ ਓਦਾਂ ਯਾਰ, ਇਹਨਾਂ ਸਫਾਈ ਸਫੂਈ ਬੜੀ ਹੋਣਾ। ਹਨਾ ਮੰਨੇ?
ਓਕੇ ਆ ਸਫਾਈ ਸਫੂਈ।
ਹਾਂ, ਹਰਿਆਲੀ ਕਿੰਨੀ ਵੇ। ਕੈਨੂੰ ਜਾਣਾ ਹੁਣ?
ਹੁਣ ਢਾਬਾ ਲੱਭੀਏ ਤੇ ਚਾਹ ਪੀਏ ਘੈਂਟ।
ਚਾਹ ਚੂ ਪੀਏ ਪਹਿਲਾਂ ਨਾ, ਫਿਰ ਚਾਹ ਚੂ ਪੀ ਕੇ ਤੇ ਫਿਰ ਤੁਰਦੇ ਆਂ। ਨੀਂਦ ਬੜੀ ਆਉਂਦੀ ਮੈਨੂੰ, ਮੈਂ ਤਾਂ ਇੰਨੀ ਤੜਕੇ ਉੱਠਿਆ ਨਹੀਂ ਕਦੀ ਭਰਾਵਾ, ਅੱਜ ਤੇ 4 ਵਜੇ ਉਠਾ ਤਾ ਉਹਨਾਂ।
ਆ ਦੇਣਾ ਫਿਰ ਅੱਜ।
ਚਲੋ ਚਾਹ ਚੂ ਪੀਏ ਫਿਰ। ਹਰਿਆਲੀ ਚੈੱਕ ਕਰ ਕਿੰਨੀ।
ਵਿਆਹ ਤੇ ਡੇਰਾ ਹੀ ਪੈ ਜਾਂਦਾ ਨਾ ਨਾਲ ਹੀ।
ਸਫਾਈ ਬਹੁਤ ਰੱਖਦੇ ਯਾਰ ਇਹ ਬਿਆਸ ਵਾਲੇ। ਜਦੋਂ ਆਪਾਂ ਆਏ ਉਦੋਂ ਕਿੰਨੀ ਭੀੜ ਸੀ।
ਕੀ ਪਲਾਨ ਆ?
ਚਾਹ ਪੀਨੇ ਆ।
ਚੱਲ ਫਿਰ।
ਆ ਜਾ। ਇੱਥੋਂ ਪੀਏ, ਬਾਹਰੋਂ ਪੀਏ ਚਾਹ ਕਿ ਡੇਰੇ 'ਚ ਪੀਣੀ ਆ?
ਹੁਣ ਡੇਰੇ
ਉਹ ਕੰਟੀਨ ਪਤਾ ਨਹੀਂ ਪਰ ਮੈਨੂੰ।
ਬਾਹਰੋਂ ਪੀਨੇ।
ਚੱਲ ਬਾਹਰੋਂ ਪੀ ਲੈਨੇ ਯਾਰ। ਸਫਾਈ ਵੱਲੋਂ ਮੰਨਣਾ ਪਊ ਨਾ ਇਹ। ਆਹ ਤੇ ਪੱਤੇ ਪੁੱਤੇ ਖਿਲਰੇ, ਤੜਕੇ ਵੇਲਾ ਡੈ ਪਏ ਸੀ ਉਹ ਸਫਾਈ ਕਰਨ। ਹੋਰ ਫਿਰ ਤੂੰ ਸੁਣਾ, ਕਿੱਦਾਂ ਚੱਲਣ ਦੀ ਲਾਈਫ?
ਲਾਈਫ ਏਦਾਂ ਹੀ ਬਸ,
ਨਜ਼ਾਰੇ ਲੈਣ ਦਿਆਂ ਹੈਂ?
ਮਾੜੀ ਮੋਟੀ ਚੱਲੀ ਜਾਂਦੀ।
ਮਾੜੀ ਮੋਟੀ ਕਾਹਦੀ, ਜ਼ਿੰਦਗੀ ਭਰਾ ਤੁਹਾਡੀ ਆ ਤੇ ਹੈਂ।
ਕਿਉਂ ਮੈਂ ਅੰਬਾਨੀਆਂ ਨਾਲ ਰਹਿਣਾ?
ਅੰਬਾਨੀਆਂ ਨਾਲੋਂ ਕੀ ਘੱਟ ਭਰਾਵਾ ਤੇਰਾ। ਮਿੱਤਰੋ, ਆਹ ਬੰਦਾ ਕਹਿੰਦਾ ਸੀ ਕਿ ਚਾਹ ਨਹੀਂ ਰਸਤੇ 'ਚ ਪੀਣੀ, ਤੇ ਆਪਾਂ ਪਹੁੰਚ ਗਏ ਘਰੇ, ਤੇ ਘਰੇ ਆਉਂਦੇ ਆਪਾਂ ਨੂੰ ਮਿਲ ਗਈ ਚਾਹ। ਚਾਹ ਦੇ ਨਾਲ ਚੈੱਕ ਕਰੋ ਹੁਣ ਤੁਸੀਂ।
ਚਾਹ ਦੇ ਨਾਲ ਚੂ।
ਚੂ ਨਹੀਂ ਆ ਵੀਰ, ਗੁਲਾਬ ਜਾਮਣ ਨੂੰ ਬਿਸਕੁਟ ਭੁਜੀਆ, ਜਿਹੜਾ ਰਾਤੀ ਮੁਕਾਇਆ ਸੀ, ਉਹ ਫੇਰ ਦੁਬਾਰਾ ਲਿਆਂਦਾ ਵਿਚਾਰਿਆਂ ਨੇ। ਵੇ ਕਿੱਡਾ ਕਸ਼ਟ ਕੀਤਾ ਵੇ।
ਬਿਸਕੁਟ।
ਬਿਸਕੁਟ ਚੈੱਕ ਕਰ ਤੂੰ, ਚੈੱਕ ਕਰ।
ਮੈਂ ਤੈਨੂੰ ਪਤਾ।
ਭੁਜੀਆ ਖਾਣਾ ਵਾ। ਚਲੋ ਫਿਰ ਪੀਓ ਚਾਹ, ਠੰਡੀ ਹੋ ਜਾਣੀ ਆ। ਪਹੁੰਚ ਗਏ ਆਪਾਂ ਫਤਿਹਾਬਾਦ ਵਾਲੇ ਘਰ ਤੇ ਆਲੂ ਵਾਲੇ ਪਰੌਂਠੇ ਬਣਦੇ ਆ। ਹੁਣ ਆਲੂ ਵਾਲੇ ਪਰੌਂਠੇ ਖਵਾਉਣੇ ਵੀਰ।
ਆਲੂ ਵਾਲੇ ਪਰੌਂਠੇ।
ਆਲੂ ਵਾਲੇ ਪਰੌਂਠੇ ਖਾ ਕੇ ਤੇ ਫਿਰ ਵੀਰ ਨੇ ਜਾਣਾ ਪਿੰਡ। ਭਾਈ ਦਾ ਫੋਨ ਆ ਗਿਆ ਢਿੱਲੋਂ ਦਾ। ਚੱਲੇ ਆ ਨਾ, ਜਾਣਾ ਫਿਰ ਹਜ਼ੂਰ ਸਾਹਿਬ ਜਾਣਾ।
ਜਾਣਾ ਪੈਣਾ। ਕੋਈ ਮੇਰਾ ਜੇ ਕੱਚਾ ਪੱਕਾ ਜਿਹਾ ਬਣਦਾ।
ਹਜ਼ੂਰ ਸਾਹਿਬ ਉਹਦਾ ਕਹਿਣ ਤੇ ਜਾਣ ਨੂੰ ਹੋਇਆ ਕਿ ਮਾਮਾ ਬਾਬੇ ਦੇ ਜਾਣਾ ਵਾ ਸਪੈਸ਼ਲ ਫੋਨ ਆ।
ਮੈਂ ਰੇ ਭਰਾਵਾ, ਮੈਂ ਬੜੇ ਕੰਮ ਮੇਰੇ ਚੱਕਿਆ, ਤੈਨੂੰ ਪਤਾ ਵਾ।
ਕੰਮ ਤੇ ਹੈਗੇ ਤੇ ਹੁਣ ਭਾਈ ਦਾ ਫੋਨ ਤੇ ਆ ਗਿਆ ਵਾ।
ਕੀ ਕਰਾਂ ਫਿਰ ਹੁਣ?
ਚੱਲ ਜਾ ਜੇ ਜਾਣਾ ਤੇ ਫਿਰ ਮੈਂ ਲੇਟ ਆ ਜਾਊਂ ਤੇਰਾ ਚੰਡੀਗੜ੍ਹ।
ਚੰਡੀਗੜ੍ਹ ਦਾ ਤੈਨੂੰ ਘੁਮਾ ਦਾਂਗੇ। ਡੋਲਾ ਵੋਲਾ ਲੱਗਣ ਦਾ ਹੀ ਤੇਰੇ ਭਰਾ ਦਾ ਇੱਥੇ।
ਕਦੋਂ ਫਿਰ? ਡੋਲਾ ਫਿਰ ਫੋਨ ਵਧੀਆ ਨਾ ਇਹ। ਛਕੋ ਪਰੌਂਠੇ। ਸੌਂ ਵੀ ਲਿਆ ਵੀਰ ਨੇ। ਘਿਓ ਪਾਲਾ। ਮੰਮਾ ਕੇ ਕੱਚ ਦੀ ਗਲਾਸੀ ਟੁੱਟ ਗਈ ਤੇ ਇੱਥੇ ਵੱਜ ਗਿਆ ਜੀ। ਲਹੂ ਬੜਾ ਵਗਿਆ ਤੇ ਪਰੌਂਠੇ ਮਹਿੰਗੇ ਪੈ ਗਏ ਅੱਜ। ਨਾ ਦੱਸ ਭਰਾ ਹੁਣ।
ਕਿੱਥੇ ਲੈ ਜਾਣੀ ਆਪਣਾ ਸ਼ਹਿਰ ਘੁਮਾ ਦੇ ਫਤਿਹਾਬਾਦ। ਇਹਦਾ ਲਾਹੌਰੀਆ ਬਾਜ਼ਾਰ ਘੁਮਾ ਗਿਆ।
ਲਾਹੌਰੀ ਯਾਰ ਪੁਰਾਣੀ ਲੱਗੀ ਆ।
ਹੁਣ ਤੇ ਤੂੰ ਕਹਿੰਦਾ ਮੇਰੇ ਕੋਲ ਪਰੌਂਠਿਆਂ ਨਾਲ ਢਿੱਡ ਬੜਾ ਭਰ ਗਿਆ ਤੇ ਖਵਾਵਾਂ ਕੀ ਤੈਨੂੰ ਦੱਸ?
ਖਾਣਾ ਨਹੀਂ ਕੁਛ ਵੀ।
ਕਿਉਂ?
ਢਿੱਡ ਸੱਚੀ ਬਾਹਲਾ ਭਰ ਗਿਆ।
ਚੱਲ ਸ਼ਾਪ ਤੇ ਜਾਂਦੇ ਆ, ਸ਼ਾਪ ਤੇ ਬਹਿਨੇ ਜਾ ਕੇ।
ਉੱਥੇ ਬੈਠੇ।
ਨਾਲੇ ਆਈਡੀ ਬਣਾ ਦਈਏ।
ਖਵਾ ਦੇ।
ਚੱਲ ਕੋਈ ਨਹੀਂ, ਬਾਅਦ ਚ ਖਾਂਦੇ ਆ। ਤੁਸੀਂ ਦੱਸੋ ਆਪਣੇ ਵਿਚਾਰ ਕੀਮਤੀ। ਨੀਂਦ ਹੀ ਆਈ ਜਾਂਦੀ ਤੈਨੂੰ ਅੱਜ, ਹੈਂ?
77 ਹੀ ਨਾ ਨੰਬਰ ਹੋਣਾ।
ਇਹਨੂੰ ਨੀਂਦ ਹੀ ਆਈ ਜਾਂਦੀ ਪਿੰਦਰ। ਫੜ ਯਾਰ, ਚਾਹ ਪੀ।
68, 65 ਨਾ। Yes bro.
ਇਧਰੋਂ ਸਹੀ ਹੁੰਦੀ, ਚਾਹ ਪੀਓ। ਰਹਿਬਾ ਮੈਂ ਕਹਿੰਦਾ ਅੱਜ ਤੈਨੂੰ ਚਿੱਲ ਮਾਰਦੇ ਘੜੀ, ਹੈਂ? ਕਿ ਜਾਣਾ ਉੱਥੇ?
ਤੈਨੂੰ ਤੜਕੇ ਫੋਨ ਕਿਹਦਾ ਆਇਆ ਤੈਨੂੰ ਪਤਾ ਨਾ?
ਫੋਨ ਆਇਆ ਮੈਨੂੰ ਪਤਾ ਭਾਜੀ ਦਾ, ਢਿੱਲੋਂ ਭਾਈ ਦਾ ਫੋਨ ਆਇਆ ਮੈਨੂੰ ਪਤਾ ਵਾ।
ਤੈਨੂੰ ਪਤਾ ਫਿਰ।
ਚੱਲੇ ਨਾ ਇੱਥੇ ਬਾਬੇ ਦੇ ਹਜ਼ੂਰ ਸਾਹਿਬ ਚੱਲੇ ਤੇ ਭਾਈ ਇਹ ਕਹਿੰਦਾ ਮੈਂ ਨਹੀਂ ਜਾਣਾ ਤੇ ਭਾਜੀ ਇਹਨੂੰ ਕਹਿੰਦਾ ਮੈਂ ਖੜਨਾ ਹੀ ਖੜਨਾ ਵਾ।
ਹਜ਼ੂਰ ਸਾਹਿਬ ਚੱਲੇ ਆ।
ਫੜ ਫੋਨ ਇੱਧਰੋਂ।
ਉਹਨੇ ਜੇਦੀ ਫੜੀ ਉਹਨੇ।
ਆਹੋ, ਕੈਮਰੇ ਕਰੀ।
ਭਾਈ ਆਖਿਆ ਨਾ ਧੱਕੇ ਨਾਲ ਨਹੀਂ ਖੜਨਾ, ਇਹ ਜਾਣਾ ਦੱਸ।
ਆਹੋ, ਨਹੀਂ ਭਾਈ ਦਾ ਮੇਰੇ ਸਾਹਮਣੇ ਵੈਸੇ ਫੋਨ ਆਇਆ ਸੀ, ਜਦੋਂ ਨਿਕਲਣ ਲੱਗੇ ਨੇ ਇਹਨੂੰ, ਜਦੋਂ ਆਏ ਉੱਥੋਂ ਬਿਆਸ ਤੋਂ। ਤੇ
ਜੀ ਨੂੰ ਰਹਿਣ ਦੇ, ਦੁੱਧ ਬੰਦ ਹੋ ਜਾਣਾ।
ਆਹੋ, ਨਹੀਂ ਉਹਨਾਂ ਨੇ ਵੀ ਜਾਣਾ, ਵਾਹਵਾ ਜਣਿਆਂ ਜਾਣਾ ਵਾ।
ਮਾਮਾ 10 ਦਿਨ ਲੱਗ ਜਾਣੇ, ਦੂਜੀ ਵਾਰ ਕਹਿਣਾ ਚੱਲੀਏ ਪਿੰਡ ਨੂੰ।
ਜਾਣਾ ਫਿਰ, ਮੈਂ ਤਾਂ ਕਹਿੰਦਾ ਸ਼ਾਮੀਂ ਚੱਲ ਜੀਂ।
ਨਹੀਂ, ਚੱਲੀਏ।
ਚੱਲ ਠੀਕ ਹੈ ਫਿਰ।
Okay bro.
ਚੰਗਾ, ਫੋਨ ਕਰਦੀਂ ਜਾ ਕੇ।
ਓਕੇ।
ਚਲ ਗਿਆ ਭਰਾ, ਮੈਂ ਤੇ ਰੋਕਿਆ ਵਾਧੂ, ਮੈਂ ਕਿਹਾ ਰੁਕ ਜਾ, ਸ਼ਾਮੀਂ ਚੱਲ ਜੀਂ, ਕੱਲ੍ਹ ਨੂੰ ਚੱਲ ਜੀਂ। ਕਹਿੰਦਾ ਨਹੀਂ ਮੈਂ ਜਾਣਾ ਵਾ, ਭਾਈ ਦਾ ਫੋਨ ਆਉਣ ਡਿਆ ਬਾਰ ਬਾਰ। ਫੇਰ ਫੋਨ ਆ ਗਿਆ ਭਾਈ ਦਾ, ਚਲ ਗਿਆ ਫਿਰ। ਮੈਂ ਕਿਹਾ ਚੱਲ ਜਾ ਕੇ ਫੋਨ ਕਰਦੀਂ, ਹੁਣ ਜਾ ਕੇ ਫੋਨ ਕਰੂਗਾ। ਆਉਣਾ ਉਹਨੇ ਇੱਕ ਅੱਧੇ ਦਿਨ ਤੱਕ ਫੇਰ, ਕੰਮ ਜਿਹੜੇ ਆਇਆ ਸੀ ਹੋਇਆ ਨਹੀਂ ਆ। ਤੇ ਹੁਣ ਮੈਂ ਚੱਲਾਂ ਸ਼ਾਪ ਤੇ, ਸੂਰਜ ਦਾ ਵੀ ਫੋਨ ਆ ਗਿਆ। ਸ਼ਾਪ ਤੇ ਜਾ ਕੇ ਵੇਖੀਏ ਕੰਮ ਕਾਰ ਕੀ ਹੈ, ਮਿਲਦੇ ਆਂ ਆਪਾਂ ਫੇਰ। ਉਹ ਜੀ ਸ਼ਾਪ ਤੋਂ ਆਪਾਂ ਆ ਗਏ ਹੋ ਕੇ, ਆਉਂਦਿਆਂ ਮਿਲਿਆ ਜੂਸ ਆਪਾਂ ਨੂੰ। ਜੂਸ ਪੀ ਕੇ ਤੇ ਹੁਣ ਆਪਾਂ ਜਾਣਾ ਵਾ ਸ਼੍ਰੀ ਅੰਮ੍ਰਿਤਸਰ ਬਾਬਾ ਜੀ ਦੇ, ਮੰਮੀ ਸਿੰਘ ਜੀ ਦੇ ਮੱਥਾ ਟੇਕਣ ਜਾਣਾ। ਕਰਨ ਦਾ ਫੋਨ ਆਇਆ ਕਿ ਮੈਂ ਆਇਆ ਵਾਂ ਤੇ ਮੱਥਾ ਟੇਕ ਕੇ ਆਉਣਾ ਟਾਹਲਾ ਸਾਹਿਬ। ਮੈਂ ਕਿਹਾ ਆ ਜਾਓ ਵੀਰ ਜੀ, ਚੱਲ ਜਾਂਦੇ ਆ। ਗੁਰੂ ਘਰੋਂ ਹੋ ਕੇ ਆਉਂਦੇ ਆ, ਮੂੰਹ ਮਾਂਹ ਧੋ ਲਈਏ ਓਨਾ ਚਿਰ ਆਪਾਂ, ਉਹ ਵੀ ਨਹਾਉਣ ਗਿਆ। ਆਨੇ ਫਿਰ ਬਾਬਾ ਜੀ ਦੇ। ਚੁੱਕਣ ਚੱਲੇ ਹੁਣ ਆਪਾਂ ਕਰਨ ਭਰਾ ਨੂੰ ਘਰੋਂ। ਫੋਨ ਲਾਇਆ ਸੀ, ਭਰਾ ਨਹਾਉਣ ਡਿਆ ਸੀ। ਮੈਂ ਕਿਹਾ ਚੱਲ ਘਰੋਂ ਹੀ ਲੈ ਆਉਂਦੇ ਉਹਨੂੰ, ਫੇਰ ਮੋਟਰਸਾਈਕਲ ਤੇ ਆਉਣਾ ਪੈਣਾ। ਚੁੱਕ ਕੇ ਤੇ ਚੱਲੀਏ ਮਹਾਰਾਜ ਦੇ, ਲਈਏ ਬਾਬੇ ਦਾ ਨਾਮ, ਬਾਬਾ ਦੀਪ ਸਿੰਘ ਜੀ ਦਾ। ਕਰਨ ਨੂੰ ਚੁੱਕੀਏ ਘਰੋਂ। ਕਰਤਾ ਇਹਦੇ ਭਰਾ ਆ ਗਿਆ ਬਾਹਰ, ਪਤਾ ਲੱਗ ਗਿਆ ਵੀ ਆ ਗਏ ਆਪਾਂ। ਹੈਂ? ਆ ਗਏ ਜੇ?
ਹੋਰ ਕਿੱਦਾਂ ਫਿਰ?
ਫੋਨ ਹੀ ਕੀਤਾ ਇਹਦੇ ਤੇ ਉਸ ਵੇਲੇ ਆ ਗਿਆ ਫੜ।
ਆਉਣਾ ਹੀ ਪੈਣਾ।
ਮੈਂ ਤਾਂ ਕਿਹਾ ਵੇਟ ਕਰਾਵਾਂਗਾ ਤੇ।
ਨਹੀਂ ਨਹੀਂ, ਮੈਂ ਰੈਡੀ।
ਹੈਂ?
ਰੈਡੀ ਸੀ ਮੈਂ।
ਰੈਡੀ ਸੀ?
ਹਾਂ।
ਹੁਣ ਉਹਨੂੰ ਚੁੱਕਣਾ ਵਾ?
ਹਾਂ।
ਅੰਦਰ ਨੂੰ? ਐ ਹਨੇਰਾ ਨਾ ਦੇ ਯਾਰ।
ਹਨੇਰਾ ਤੇ ਹੋ ਹੀ ਜਾਣਾ ਵਾ।
ਜ਼ਿਆਦਾ ਨਾ ਹੋ ਜੇ।
ਕੋਈ ਚੱਕਰ ਨਹੀਂ।
ਮਹਾਰਾਜ ਦੇ ਜਾਣਾ, ਟਾਈਮ ਨਾਲ ਚੱਲੀਏ।
ਜ਼ਰੂਰ।
ਉਹ ਤੇ ਸੂਰਜ ਦਾ ਨਹੀਂ ਪੱਕਾ ਪਤਾ।
ਕੀ ਆਂਦਾ?
ਕਹਿੰਦਾ ਮੇਰਾ ਨਹੀਂ ਪੱਕਾ ਪਤਾ ਜੀ।
ਚੱਲ ਕੋਈ ਨਹੀਂ।
ਆਪਾਂ ਜਾਂਦੇ ਆਂ।
ਹਾਂ, ਬਾਬਾ ਜੀ ਦੇ ਦਰਬਾਰ ਤੇ ਇੱਕੋ ਬੰਦੇ ਕਰਕੇ ਲੇਟ ਹੋਏ ਆ ਆਪਾਂ। ਆਹ ਵੇਖੋ, ਦੁਕਾਨ ਵਧਾ ਕੇ ਜਾਣਾ ਆਪਾਂ। ਚਲੋ ਜੀ, ਟੇਕ ਕੇ ਮੱਥਾ ਤੇ ਫਿਰ ਆਪਾਂ ਚੱਲਦੇ ਘਰਾਂ ਨੂੰ ਵਾਪਸੀ। ਲੋ ਜੀ, ਗੁਰੂ ਘਰ ਮੱਥਾ ਟੇਕ ਲਿਆ ਆਪਾਂ ਤੇ ਹੁਣ ਆਪਾਂ ਪਾ ਤੇ ਆ ਘਰ ਵੱਲ ਨੂੰ ਚਾਲੇ। ਤੇ ਬੰਦਾ ਇੱਕ, ਸਾਰਿਆਂ ਦੀਆਂ ਕੁਲਫੀਆਂ ਮੁੱਕ ਗਈਆਂ ਤੇ ਆਹ ਬੰਦੇ ਦੇ ਪਹਿਲਾਂ ਵੀ ਨਾ ਖਾ ਲਈ ਹੁਣ ਭਰਾ।
ਹੈਂ? ਤੇ ਮਾਮਾ ਇਹ ਖਾਣੇ ਆ, ਸ਼ਦਾਈ ਖਾਣ ਦੇ।
ਦੱਸ ਤੂੰ ਕਰਨ, ਸ਼ਦਾਈ ਖਾਂਦੇ ਸੀ ਆਪਾਂ।
ਸ਼ਦਾਈ ਤੂੰ ਮਾਮਾ ਹੁਣੇ ਉਹ ਖਾ ਕੇ
ਅੱਗੇ ਇਹਨੇ ਉਦਾਂ ਲੇਟ ਕਰਾਇਆ ਤੇ ਹੁਣ ਕੁਲਫੀ ਖਾਣ ਚ ਵੀ ਇਹਨੇ ਲੇਟ ਕਰਾਉਣਾ ਈ।
ਨਹੀਂ, ਇਹ ਖਾ ਕੇ ਮਕਈ ਜਿਹੀ ਤੇ ਮੁੜ ਕੇ ਠੰਡੀ ਕੁਲਫੀ ਖਾ ਲਈ ਤੇ ਦੰਦ ਹੀ ਖਰਾਬ ਹੋਣੇ ਆ।
ਹਾਂ।
ਉਹ ਜਿਹੜਾ ਅੱਗਿਓਂ ਭੁਰਿਆ, ਇਸੇ ਕਰਕੇ ਭੁਰਿਆ ਅੱਗੇ ਵੀ।
ਦੱਸ ਇਹਨੂੰ, ਪੁੱਛ ਇਹਨੂੰ। ਹਰ ਬੰਨੇ ਤੂੰ ਲੇਟ ਕਰਾਉਂਦਾ ਨਾ, ਤੂੰ ਟਾਈਮ ਨਾਲ ਨਿਕਲਿਆ।
ਗਾਲੀ ਨਾ ਦੇ ਪ੍ਰਸ਼ਾਦਾ ਛਕਿਆ ਤੇ ਫਿਰ ਆਉਂਦੇ ਆ।
ਤੇ ਯਾਰ ਪ੍ਰਸ਼ਾਦਾ ਤੂੰ ਘਰੋਂ ਟਾਈਮ ਨਾਲ ਤੁਰਿਆ ਸੀ ਦੱਸ।
ਲੈ।
ਚਲੋ ਕੋਈ ਨਹੀਂ, ਮਹਾਰਾਜ ਦੇ ਦਰਸ਼ਨ ਕਰਨੇ ਸੀ, ਉਹ ਆਪਾਂ ਕਰ ਲਏ ਆ। ਚਾਲੇ ਪਾ ਤੇ ਹੁਣ
ਬੁਲਾ ਘਰਾਂ ਨੂੰ। ਲੇਟ ਆ ਗਏ ਤੇ।
ਹਾਂ, ਇਹ ਗਾਲੀ ਓ।
ਬੱਸ ਕਿੱਧਰ ਨੂੰ ਕਰੀ ਜਾਂਦਾ ਗੱਡੀ ਦਾ।
ਹਾਂ।
ਉਹਨੇ ਬਾਬਾ ਦੀਪ ਸਿੰਘ ਆਪੇ ਟਾਇਰ ਡਾਊਨ ਕਰ ਦੇਣੇ।
ਇਹਨੂੰ ਮੈਂ ਜ਼ਿਆਦਾ ਕਾਹਲੀ ਓ। ਲਓ ਜੀ, ਕਰੋ ਮਹਾਰਾਜ ਦੇ ਦਰਸ਼ਨ। ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਕਿਰਪਾ ਕਰਨਾ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਘਰ ਤੇ ਅੱਜ ਦਾ ਵਲੌਗ ਕਰਦੇ ਆਪਾਂ ਖਤਮ ਇੱਥੇ ਹੀ। ਮਿਲਦੇ ਆਂ ਅਗਲੇ ਵਲੌਗ 'ਚ। ਟਾਈਮ ਕਾਫੀ ਹੋ ਗਿਆ ਵਾ, 11 ਵੱਜ ਗਏ ਆ, ਲੇਟ ਹੀ ਹੋ ਗਏ ਵਾਹਵਾ। ਗੁੱਡ ਨਾਈਟ ਜੀ।